ਬਿਜਲੀ ਮਹਿਕਮਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਫਾਲਟ ਨਾ ਕੱਢਣ ਵਾਲਾ ਮਹਿਕਮਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ
ਮੁਰਦਾਬਾਦ, ਮੁਰਦਾਬਾਦ।
ਬਿਜਲੀ ਵਿਭਾਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫਾਲਟ ਕਿਸਾਨਾਂ ਦੀਆਂ ਪਨੀਰੀਆਂ ਸੁਕਾਉਣ ਵਾਲਾ ਮਹਿਕਮਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੰਘ ਸਭਰਾ, ਏਕਤਾ ਗ੍ਰਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਜੀ। ਆਮ ਕਿਸਾਨ ਇਕੱਠੇ ਹੋਏ ਆ, ਜਿੰਨੇ ਦੁਖੀ ਕਿਸਾਨ ਆ। ਸਾਨੂੰ ਲਗਭਗ ਜਿਹੜਾ ਉਹ ਅੱਜ ਦਸ ਪੰਦਰਾਂ ਦਿਨ ਹੋ ਗਿਆ ਜੀ, ਜਿਹੜੀ ਲਾਈਟ ਆ ਜਿਹੜੀ ਸਾਨੂੰ ਅੱਠ ਘੰਟੇ ਆਉਂਦੀ ਆ, ਬਿਲਕੁਲ ਹੀ ਨਹੀਂ ਆਉਂਦੀ। ਅੱਧਾ ਪੰਦਰਾਂ ਵੀਹ ਮਿੰਟ ਆਉਂਦੀ ਆ, ਦਸ ਪੰਦਰਾਂ ਦਿਨ ਤੇ ਵਾਹ ਮਾੜੀ ਜੀ ਵਾਹ ਦਾ ਬੁੱਲਾ ਵੀ ਆ ਜਾਂਦਾ ਵਾ, ਤੇ ਤਾਰਾਂ ਜਿਹੜੀਆਂ ਇੰਨੀਆਂ ਜ਼ਿਆਦੀਆਂ ਢਿੱਲੀਆਂ ਵੀ ਭੌਂ ਦੇ ਨਾਲ ਲੱਗੀਆਂ ਵਾ ਤੇ ਉਸੇ ਵੇਲੇ ਬੰਦ ਹੋ ਜਾਂਦੀ ਆ। ਤੇ ਜਿਹੜੀ ਚੌਵੀ ਘੰਟੇ ਦੀ ਲਾਈਟ ਆ, ਉਹ ਵੀ ਸਾਡੀ ਬਿਲਕੁਲ ਹੀ ਖਰਾਬ ਰਹਿੰਦੀ ਆ। ਡੂਮਣੀ ਵਾਲੇ ਫੀਡਰ ਤੋਂ ਹੀ ਬੋਲਦੇ ਆ ਜੀ। ਆਹ ਵੇਖੋ ਜੀ, ਆਹ ਬੰਦੇ ਦੀ ਪੈਲੀ ਆ ਤੇ ਆਹ ਥੱਲੇ ਤੁਸੀਂ ਨਿਗਾਹ ਮਾਰ ਕੇ ਵੇਖੋ ਜੀ, ਇਹਨੇ ਥੱਲੇ ਪੈਲੀ ਛੱਡ ਦਿੱਤੀ ਆ। ਆਹ ਤਾਰਾਂ ਜਿਹੜੀਆਂ ਸਾਰੀਆਂ ਸਿਰਾਂ ਦੇ ਨਾਲ ਸਾਡੇ ਲੱਗਣ ਦੀਆਂ, ਲੈਵਣ ਕੇ ਵੀ ਲੈਣ ਆਈ। ਸਾਡੇ ਦੋ ਬੰਦੇ ਅੱਗੇ ਮਰ ਗਏ ਜੀ, ਇੱਕ ਪਿੰਡ ਸਭਰਾ, ਇਹ ਕੁਰਲੇ ਬੰਦੇ ਮਿਸਤਰੀ ਕੰਮ ਕਰਦਾ ਸੀ, ਉਹ ਵੀ ਇਹੋ ਹਾਲ ਸੀ, ਕੰਧ ਦੇ ਨਾਲ ਤਾਰ ਲੱਗੀ ਸੀ। ਇਹ ਬਿਜਲੀ ਵਿਭਾਗ ਮੈਂ ਨਾ ਵੀ ਭਗਵੰਤ ਮਾਨ ਉੱਤੋਂ ਠੀਕ ਆ, ਬੰਦਾ ਚੰਗਾ ਵਾ, ਉਹ ਆਂਦਾ ਵੀ ਮੈਂ ਕੋਲੇ ਦਾ ਪ੍ਰਬੰਧ ਕੀਤਾ, ਤੁਹਾਨੂੰ ਅੱਠ ਘੰਟੇ ਤੋਂ ਵੱਧ ਹੀ ਬੱਤੀ ਮਿਲੂਗੀ। ਪਰ ਉਹਦੇ ਕੋਲੇ ਦਾ ਪ੍ਰਬੰਧ ਜਾਂ ਉਹਦੇ ਬਿਜਲੀ ਘਰ ਖਰੀਦਣ ਦਾ ਪ੍ਰਬੰਧ, ਜਿਸ ਤਰ੍ਹਾਂ ਉਹਨੇ ਗੋਇੰਦਵਾਲ ਵਾਲਾ ਜਿਹੜਾ ਪ੍ਰੋਜੈਕਟ ਖਰੀਦਿਆ ਵਾ, ਧੰਨਵਾਦ ਉਹਦਾ। ਪਰ ਜੇ ਗਾਰਲੇ ਪਾਸੇ ਸਾਡੀਆਂ ਲਾਈਨਾਂ ਹੀ ਨਹੀਂ, ਸਾਡੇ ਖੰਭੇ ਹੀ ਨਹੀਂ, ਸਾਡੀਆਂ ਜ਼ਮੀਨ ਦੇ ਨਾਲ ਤਾਰਾਂ ਲੱਗੀਆਂ, ਮਹਿਕਮਾ ਕੁੰਭ ਦੀ ਨੀਂਦ ਸੁੱਤਾ ਪਿਆ, ਪਤਾ ਨਹੀਂ ਕਿੱਥੇ ਸੁੱਤਾ ਪਿਆ। ਜੇ ਅਸੀਂ ਜਾ ਕੇ ਆਨੇ ਤੇ ਇੱਕ ਇੱਕ ਬੰਦਾ ਵਾ, ਉਹ ਆਂਦੇ ਸਾਡੇ ਕੋਲ ਤੇ ਬੰਦੇ ਹੀ ਨਹੀਂ। ਹੁਣ ਅਸੀਂ ਦੱਸੋ, ਅਸੀਂ ਪਿਛਲੇ ਸਾਲ ਵੀ ਆਪਦੇ ਕੋਲੋਂ ਪੈਸੇ ਪਾ ਕੇ ਇੱਕ ਬੰਦਾ ਨਾ ਰੱਖ ਕੇ ਦਿੱਤਾ ਫਾਲਟ ਕੱਢਣ ਨੂੰ। ਫਿਰ ਅਸੀਂ ਜੇਈ ਵੀ ਰੱਖਾਂਗੇ, ਫਿਰ ਅਸੀਂ ਐਕਸ਼ਨ ਵੀ ਰੱਖਾਂਗੇ, ਫਿਰ ਅਸੀਂ ਚੀਫ ਵੀ ਰੱਖਾਂਗੇ, ਤੇ ਇਹਦਾ ਮਤਲਬ ਵੀ ਸਾਰਾ ਕੁਝ ਕਿਸਾਨਾਂ ਤੇ ਪਾ ਦੇਣਾ ਇਹਨਾਂ ਨੇ ਸਰਕਾਰ ਨੇ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਮੰਤਰੀ ਭੁੱਲਰ ਨੂੰ ਬੇਨਤੀ ਕਰਦਾ ਵੀ ਅੱਜ ਹੀ ਇਹਨਾਂ ਦੇ ਜਿਹੜਾ ਵੱਟ ਚੜਾਇਆ ਜਾਵੇ ਤੇ ਆ ਡੂਮਣੀ ਵਾਲਾ ਜਿਹੜਾ ਫੀਡਰ ਆ, ਇਹਦੇ ਉੱਤੇ ਜੋ ਤਾਰਾਂ ਦਾ ਹਾਲ ਆ ਵੇਖ ਲਓ ਤੁਸੀਂ ਵੀ ਕਿਸ ਤਰ੍ਹਾਂ ਮਾੜੀ ਜਿਹੀ ਹਵਾ ਵਾ ਵਗਦੀ ਆ ਤੇ ਉਸੇ ਵੇਲੇ ਫਾਲਟ ਪੈ ਜਾਂਦਾ। ਸਾਡੀਆਂ ਪਨੀਰੀਆਂ ਸੁੱਕ ਗਈਆਂ, ਸਾਡੇ ਪੱਠੇ ਸੁੱਕ ਗਏ ਆ। ਗਾੜ ਦੇ ਬੰਨੇ ਪੰਜ ਤਰੀਕ ਆਉਣ ਵਾਲੀ, ਸਾਡੇ ਝੋਨੇ ਕਿਸ ਤਰ੍ਹਾਂ ਲੱਗਣੇ ਆ। ਇਹੋ ਜਿਹੇ ਹਾਲਾਤ ਆ ਵੀ ਜੇ ਇੱਧਰ ਦੀ ਰਾਤ ਨੂੰ ਕੋਈ ਲੰਘਦਾ ਟੱਪਦਾ ਸਿਰ ਲੱਗ ਗਿਆ ਤਾਂ ਹੀ ਮਰ ਜਾਣਾ ਵਾ। ਆ ਥੱਲੇ ਜਿਨ੍ਹਾਂ ਨੇ ਪੈਲੀ ਛੱਡ ਦਿੱਤੀ, ਪੈਲੀ ਦੀ ਟਰੈਕਟਰ ਟਰੈਕਟਰ ਨੂੰ ਵੀ ਲੱਗਦੀਆਂ ਤਾਰਾਂ। ਤੇ ਆਹ ਪਿਛਲੇ ਬੰਨੇ ਨੂੰ ਤੁਹਾਂ ਨਿਗਾਹ ਮਾਰ ਲੈਣੀ, ਸ਼ਾਟ ਮਾਰ ਲੈਣਾ ਵੀ ਕੀ ਹਾਲਾਤ, ਕੋਈ ਖੰਭਾ ਕਿਸੇ ਬੰਨੇ ਨੂੰ, ਕੋਈ ਕਿਸੇ ਬੰਨੇ ਨੂੰ ਆ। ਪੁਰਾਣੀਆਂ ਹੀ ਤਾਰਾਂ ਪਈਆਂ ਜੀ, ਅੱਜ ਤੋਂ ਕੋਈ ਮੇਰਾ ਖਿਆਲ ਪੰਜਾਹ ਸਾਲ ਪਹਿਲਾਂ ਦੀਆਂ। ਜੇ ਕੱਲਾ ਕੱਲਾ ਟਰਾਂਸਫਾਰਮ ਕਰ ਗਏ ਤੇ ਉਹਨਾਂ ਦੇ ਉੱਤੇ ਹੀ ਕਰ ਗਏ ਤਾਰਾਂ, ਤੇ ਉਹੀ ਤਾਰਾਂ ਬਦਲ ਗਏ ਆ। ਠੇਕੇਦਾਰ ਤੇ ਰਲ ਕੇ ਮਹਿਕਮਾ ਪੈਸੇ ਖਾਧੀ ਜਾਂਦਾ, ਸਮੇਂ ਸਮੇਂ ਦੀਆਂ ਸਰਕਾਰਾਂ ਖਾਧੀ ਗਈਆਂ ਵਾ। ਤੇ ਮੈਂ ਤੇ ਇਸ ਸਰਕਾਰ ਨੂੰ ਬੇਨਤੀ ਕਰਦਾ ਵੀ ਇਹਦਾ ਕੋਈ ਹੱਲ ਕੀਤਾ ਜਾਵੇ, ਨਹੀਂ ਤੇ ਇਹ ਨਾ ਹੁੰਦੀ ਹੋਈ ਵੀ ਅਸੀਂ ਆਪ ਹੀ ਰਾਤ ਨੂੰ ਵੇਖ ਕੇ ਇੱਥੇ ਕਿਤੇ ਰਾਤ ਨੂੰ ਸਿਰ ਲਾ ਕੇ ਮਰੇ ਹੋਈਏ। ਇਹ ਕਰਕੇ ਮੈਂ ਐਕਸ਼ਨ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਤਾਂ ਇਹਦਾ ਹੱਲ ਕਰਤਾ ਠੀਕ ਆ, ਨਹੀਂ ਤਾਂ ਅਸੀਂ ਦਰੀਆਂ ਵਿਛਾ ਕੇ ਆਮ ਪਬਲਿਕ ਜਿਹੜਾ ਐਕਸ਼ਨ ਦੇ ਬੂਹੇ ਗਾੜੀ ਬਵਾਂਗੇ ਤੇ ਇੱਥੇ ਆਪਦੇ ਚੇਚੇ ਬੰਦੇ ਘੱਲ ਕੇ ਤੇ ਇਹਨਾਂ ਨੂੰ ਅੱਗ ਲਵਾਵੇ, ਜਿਹੜਾ ਇਹਨਾਂ ਨੂੰ ਦੋ ਚੌਂ ਦਿਨਾਂ ਦੇ ਵਿੱਚ ਠੀਕ ਕਰੇ। ਮੁੜ ਕੇ ਸਾਡੀ ਬੱਤੀ ਚੌਵੀ ਘੰਟੇ ਹੋ ਜਾਣੀ ਆ, ਜਿਹੜੀ ਅੱਠ ਘੰਟੇ ਵਾਲੀ ਆਉਣ ਲੱਗ ਪਣੀ, ਝੋਨੇ ਦਾ ਸੀਜ਼ਨ ਚੱਲ ਪੈਣਾ।
Karamjit Singh ji, B K U Ugrahan block general ਸਕੱਤਰ ਪੱਟੀ। ਮਸਲੇ ਦਾ ਜੀ ਬਿਜਲੀ ਦੇ ਹਾਲਾਤ ਬੜੇ ਬੜੇ ਆ। ਸਭਰਾ ਬਿਜਲੀ ਘਰ ਦੇ ਵਿੱਚ ਖਲੋਤੇ ਅਸੀਂ, ਤਕਰੀਬਨ ਇੱਥੇ ਅੱਠ ਦਸ ਫੀਡਰ ਚੱਲਦੇ ਆ ਤੇ ਕੋਈ ਵੀ ਫੀਡਰ ਦਾ ਇਹ ਨਹੀਂ ਵੀ ਕੋਈ ਇੱਕ ਸਹੀ ਆ ਤੇ ਦੂਜਾ ਮਾੜਾ ਵਾ। ਸਾਰੇ ਫੀਡਰਾਂ ਦਾ ਤਾਰਾਂ ਤਕਰੀਬਨ ਢਿੱਲੀਆਂ ਪਈਆਂ। ਕਈ ਫੀਡਰ ਤੇ ਇਹੋ ਜਿਹੇ ਵੀ ਜਿਹੜੇ ਛੇ ਛੇ ਸੱਤ ਸੱਤ ਦਿਨ ਤੋਂ ਚੱਲ ਰਹੇ ਨੇ, ਲੋਕਾਂ ਦੀ ਜ਼ਿਮੀਂਦਾਰਾਂ ਦੀ ਪਨੀਰੀਆਂ ਸੁੱਕ ਗਈਆਂ। ਹੁਣ ਕਿਸਾਨ ਜਥੇਬੰਦੀ, ਜ਼ਿਮੀਂਦਾਰ ਇਕੱਠੇ ਹੋ ਕੇ ਸਾਰੇ ਇੱਥੇ ਬਿਜਲੀ ਘਰ ਆਏ ਆ। ਇਹ ਤੁਸੀਂ ਵੇਖ ਹੀ ਰਹੇ ਜੇ, ਸਾਰੇ ਤੁਸੀਂ ਸ਼ਾਟ ਮਾਰੇ ਆ। ਬਹੁਤ ਬੁਰੇ ਹਾਲ ਆ। ਜਦੋਂ ਪਨੀਰੀ ਨੂੰ ਅਜੇ ਤਾਂ ਝੋਨਾ ਲੱਗਣਾ ਤੇ ਸਾਡੇ ਤੇ ਪਨੀਰੀਆਂ ਸੁੱਕ ਗਈਆਂ। ਤੇ ਝੋਨਾ ਤਾਂ ਅਸੀਂ ਤਾਂ ਹੀ ਲਾਵਾਂਗੇ ਨਾ ਜੇ ਸਾਡੀ ਪਨੀਰੀ ਹੋਊਗੀ, ਤੇ ਪਨੀਰੀ ਤਾਂ ਇਹਨਾਂ ਨੇ ਬਿਜਲੀ ਘਰ ਸਕਾਤੀ ਤੇ ਉੱਥੇ ਆਈਦਾ, ਉਹਦੇ ਸਾਡੇ ਕੋਲ ਮੁਲਾਜ਼ਮ ਨਹੀਂ ਆ ਤੇ ਬੁਰੇ ਹਾਲ ਤਾਰਾਂ। ਤੇ ਇੱਥੇ ਜੋੜਸਰਾ ਫੀਡਰ ਆ, ਉੱਥੇ ਤਾਰਾਂ ਸੜ ਗਈਆਂ, ਗਲ ਗਈਆਂ ਬਿਲਕੁਲ, ਤੇ ਮੋਟਰ ਵਾਲੇ ਦੋ ਦੋ ਹਜ਼ਾਰ ਰੁਪਈਆ ਕੋਲੋਂ ਪਾ ਕੇ, ਉਹਦੇ ਵਿੱਚ ਸਾਡੀ ਮੋਟਰ ਆ, ਦੋ ਦੋ ਹਜ਼ਾਰ ਰੁਪਏ ਕੋਲੋਂ ਪਾ ਕੇ ਤੇ ਤਾਰਾਂ ਲੈ ਕੇ ਅਸੀਂ ਪਾਉਣ ਡਏ ਆ। ਕੋਈ ਮਹਿਕਮੇ ਨੂੰ ਤਾਰ ਨਹੀਂ ਮਿਲੀ, ਕੋਈ ਸੁੱਚ ਨਹੀਂ, ਜੇ ਸੁੱਚ ਆ ਸਾਰੇ ਗਲੇ ਪਏ ਆ। ਬਹੁਤ ਬੁਰੇ ਹਾਲ ਆ। ਤਰ੍ਹਾਂ ਨਿਕਲਣਾ ਵਾ ਜਦੋਂ ਪਨੀਰੀਆਂ ਸੁੱਕ ਗਈਆਂ। ਇਹ ਮੁੱਦੇ ਤੇ ਇਕੱਠੇ ਹੋਏ ਅੱਜ। ਇਹਦੇ ਬਾਰੇ ਅਸੀਂ ਅਹ, ਬਿਜਲੀ ਬੋਰਡ ਆ, ਉਹਨਾਂ ਨੂੰ ਚੇਤਾਵਨੀ ਵੀ ਦਿੰਦੇ ਆ ਵੀ ਜੇ ਨਾ ਕੋਈ ਹੱਲ ਹੋਇਆ ਤਾਂ ਫਿਰ ਅਸੀਂ ਗਾਂਹ ਆਪਦਾ ਕੋਈ ਜੋ ਜਥੇਬੰਦੀ ਕਹੂਗੀ, ਉਹ ਜੋ ਡਿਸੀਜਨ ਲਊਗੀ, ਉਹਦੇ ਵਿੱਚ ਤਿਆਰ ਬੈਠੇ ਆ ਅਸੀਂ।
ਕੀ ਨਾਂ ਜੀ?
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਕਿਹੜੇ ਵਿਸ਼ੇ 'ਚ ਇਕੱਠੇ ਹੋਏ?
ਵਿਸ਼ਾ ਇਹ ਹੈ ਜੀ, ਪਿਛਲੇ ਕੋਈ ਦਸ ਪੰਦਰਾਂ ਦਿਨਾਂ ਤੋਂ ਜਦੋਂ ਕੋਈ ਮਾੜੀ ਜੀ ਹਵਾ ਪੱਤਾ ਹਿਲਦਾ ਤੇ ਲਾਈਨਾਂ 'ਚ ਫਾਲਟ ਪੈ ਜਾਂਦਾ ਜੀ। ਜਿੰਨੀਆਂ ਲਾਈਨਾਂ ਕੋਈ ਸੁੱਚ ਨਹੀਂ ਕੰਮ ਕਰਨ ਦਿਆ। ਜੇ ਫਾਲਟ ਲੱਭਣਾ ਹੋਵੇ ਤੇ ਆਪਾਂ ਨੂੰ ਮਤਲਬ ਸਾਰਾ ਬਿਜਲੀ ਘਰ ਬੰਦ ਕਰਾ ਕੇ ਤੇ ਫਿਰ ਫਾਲਟ ਲੱਭਣਾ ਪੈਣਾ ਪੈਂਦਾ। ਬਹੁਤ ਜ਼ਿਆਦਾ ਬਿਜਲੀ ਦਾ ਬੁਰਾ ਹਾਲ ਆ। ਪੱਟੀ ਬਿਜਲੀ ਘਰ ਤੁਸੀਂ ਜਾਂਦੇ ਜੋ ਵੇਖ ਹੀ ਲਿਆ, ਉਹ ਟਰਾਂਸਫਾਰਮ ਭਰੇ ਪਏ ਆ। ਇਹਦੇ ਨਾਲੋਂ ਸਰਕਾਰ ਨੂੰ ਤਾਂ ਅਸੀਂ ਆਨੇ ਵੀ ਦੋ ਰੁਪਏ ਯੂਨਿਟ ਬੱਤੀ ਲਾ ਅਹ ਦਿੱਤੀ ਜਾਵੇ ਤਾਂ ਕਿ ਜਿਹੜਾ ਕੰਮਕਾਰ ਚੱਲੀ ਜਾਵੇ, ਕੋਈ ਸਮਾਨ ਹੋਵੇ ਨਾ ਕੋਈ ਸਮਾਨ ਮਿਲਦਾ ਪਿਆ ਵਾ। ਪੱਲਿਓਂ ਲ- ਲੋਕ ਜੇ ਕਿਸੇ ਲਾਈਨਮੈਨ ਨੂੰ ਕਹੀਦਾ, ਉਹ ਕਹਿੰਦਾ ਵੀ ਉਗਰਾਹੀ ਕਰੋ ਆਪਦੀ, ਤੁਸੀਂ ਪਲੇਟਾਂ ਲਿਆਓ, ਦੂਜੀਆਂ ਪੱਤਰੀਆਂ ਲਿਆਓ, ਸੁੱਚ ਲਿਆਓ ਤੇ ਫੇਰ ਲੱਗਣਾ ਪ੍ਰਾਈਵੇਟ। ਕੋਈ ਵੀ ਸਮਾਨ ਸਾਨੂੰ ਬਿਜਲੀ ਘਰੋਂ ਨਾ ਮਿਲ ਨਹੀਂ ਰਿਹਾ। ਬੱਤੀ ਦਾ ਬਹੁਤ ਬੁਰਾ ਹਾਲ, ਪਨੇਰੀਆਂ ਸੁੱਕਣ ਦੀਆਂ, ਝੋਨੇ ਲੱਗਣ ਚ ਪੰਜ ਤਰੀਕ ਨੂੰ ਲਾਈਟ ਆ ਰਹੀ ਆ ਤੇ ਜੇ ਇਹੋ ਹਾਲ ਰਿਹਾ ਤੁਹਾਨੂੰ ਪਤਾ ਲਾਈਨਾਂ ਚੱਲਣੀਆਂ ਨਹੀਂ ਆ। ਅਗਲੇ ਦਿਨ ਮੌਸਮ ਵੀ ਖਰਾਬ ਦੱਸਣ ਦਾ ਆ। ਕਈਆਂ ਥਾਵਾਂ ਤੋਂ ਲਾਈਨ ਥੱਲੇ ਲੱਗੀ ਹੋਈ ਆ। ਪਿਛਲੇ ਦਿਨ ਵੀ ਆਹ ਤਾਰਾਂ ਤਾਰਾਂ ਦੀ ਵਜ੍ਹਾ ਕਰਕੇ ਸਾਡੇ ਆਪਣੇ ਪਿੰਡ ਦਾ ਮੁੰਡਾ ਇੱਕ ਮਰਿਆ ਵਾ ਜੇ ਮਾੜੀਆਂ ਤਾਰਾਂ ਕਰਕੇ। ਤੇ ਸਾਡੀ ਤੇ ਇਹੋ ਸਰਕਾਰ ਨੂੰ ਬੇਨਤੀ ਆ, ਬਿਜਲੀ ਬੋਰਡ ਨੂੰ, ਕਿ ਜਲਦੀ ਤੋਂ ਜਲਦੀ ਇਹ ਤੇ ਲਾਈਨਾਂ ਸਿੱਧੀਆਂ ਕਰਕੇ ਜਿਹੜੇ ਖੰਭੇ ਵੀ ਡਿੱਗਣ ਵਾਲੇ ਜਾਂ ਮਾੜੇ ਖੰਭੇ ਆ ਉਹਨਾਂ ਨੂੰ ਸਹੀ ਕਰਕੇ ਦੋ ਚੌਹਾਂ ਦਿਨਾਂ 'ਚ ਨਾਲ ਅਸੀਂ ਪਿੰਡ ਵਾਸੀ ਨਾਲ ਲੱਗਾਂਗੇ ਤੇ ਤਾਰਾਂ ਬਦਲ ਕੇ ਤੇ ਸੁੱਚ ਸਾਰੇ ਲਾਏ ਜਾਣ, ਫਿਰ ਇਹ ਲਾਈਟ ਮਿਲਣੀ ਆ। ਨਹੀਂ ਤੇ ਕਾਗਜ਼ਾਂ ਵਿੱਚ ਹੀ ਅੱਠ ਘੰਟੇ ਆਉਣੀ ਆ, ਉਦਾਂ ਗਰਾਊਂਡ ਲੈਵਲ ਤੇ ਅੱਠ ਘੰਟੇ ਨਹੀਂ ਆਉਣੀ।
ਅਸੀਂ ਆ ਵੀ ਕੱਸੋ ਇਹਨਾਂ ਨੂੰ, ਵੀ ਟਾਇਟ ਕਰੋ ਜਿੰਨੀਆਂ, ਜੇ ਨਹੀਂ ਕਰਨੀਆਂ ਤੇ ਅਸੀਂ ਧਰਨਾ ਦੇਵਾਂਗੇ। ਸਾਨੂੰ ਬਹੁਤ ਕਰਨਾ ਪੈਂਦਾ ਜੀ, ਆਹ ਸਾਰਾ ਥਾਂ ਪਿਆ ਥੱਲਿਓਂ। ਅਸੀਂ ਤੇ ਬੇ ਅੱਜ ਮੈਂ ਬਾਹ ਕੇ ਬਾਹਣ ਬਣਾਉਣਾ ਸੀ ਤੇ ਅਸੀਂ ਤੇ ਉਹਦੇ ਵਿੱਚ ਵੇਖਣ ਡੇ ਤੇ ਘਾਹ ਨਹੀਂ ਸੁੱਕਣਾ, ਅਸੀਂ ਮੁੜ ਕੇ ਭਰਾਂ ਕਿਹੜੇ ਵੇਲੇ ਦੱਸੋ।
ਕਿਹੜਾ?
ਡੂਮਣੀ ਵਾਲਾ ਜੀ।
ਕੀ?
ਇਹ ਬੱਤੀ ਕੋਲੋਂ ਅਸੀਂ ਬਹੁਤ ਸਾਰਾ ਇਲਾਕਾ ਹੀ ਔਖੇ ਆ, ਤਾਰਾਂ ਬਹੁਤ ਭੌਣਾ ਲੱਗੀਆਂ। ਇਹ ਵਿਚਾਰਾ ਦਾ ਕਿਸਾਨ ਬੋਲਿਆ ਹੁਣ ਤੇ ਇਹਦੀ ਪੈਲੀ ਪਈ ਆ, ਇਹ ਡਰਦਾ ਪੈਲੀ ਨਹੀਂ ਪਾਉਣ ਉਹਦਾ ਵੀ ਜੇ ਬੱਤੀ ਨਾ ਲੱਗ ਤੇ ਮੈਂ ਮਰੂੰਗਾ, ਅੱਗੇ ਬੰਦੇ ਦੋ ਮਰੇ ਸਭਰਾਵਾਂ 'ਚ। ਤੇ ਮਿਹਰਬਾਨੀ ਕਰਕੇ ਅਸੀਂ ਤੇ ਇਹੋ ਆਨੇ ਆ ਵੀ ਸਾਨੂੰ ਮਜਬੂਰ ਨਾ ਹੋਣਾ ਪਵੇ। ਸਾਡੀ ਜਿਹੜੀ ਬੱਤੀ ਚੌਵੀ ਘੰਟਿਆਂ ਲਈ ਇਹ ਵੀ ਸਹੀ ਕਰੋ ਤੇ ਦੂਜੀਆਂ ਤਾਰਾਂ ਕੱਸ ਕੇ ਸਹੀ ਕਰੋ, ਸਾਨੂੰ ਬੱਤੀ ਦਾ ਫੇਰ ਹੀ ਫਾਇਦਾ ਵਾ, ਤੇ ਜੇ ਨਾ ਆਈ ਤਾਂ ਸਾਰੇ ਝੋਨੇ ਰਹੇ ਨੇ ਜੀ।
ਹਾਂਜੀ, ਕੀ ਨਾਮ ਸਰ ਆਪਣਾ?
ਜਸਵਿੰਦਰ ਸਿੰਘ ਜੀ।
ਤੇ ਕਿੱਥੇ ਡਿਊਟੀ ਤੇ ਕੀ ਪੋਸਟ ਆਪਣੀ?
ਮੈਂ ਐਸ ਐਸ ਏ ਲੱਗਾ ਛਿਆਹਠ ਕੇ ਸੂਰਾ ਤੇ।
ਤਾਂ ਕੀ ਮਸਲਾ ਜਿਹੜਾ ਕਿਸਾਨਾਂ ਨੇ ਦੋਸ਼ ਲਾਇਆ ਕਿ ਫਾਲਟ ਪੈਣ ਕਰਕੇ ਜਿਹੜੀ ਤਾਰਾਂ ਸਾਡੀਆਂ ਥੱਲੇ ਡਿੱਗੀਆਂ ਤੇ ਪਰ ਅੱਠ ਦਸ ਦਿਨ ਹੋ ਚੱਲੇ ਆ, ਅਜੇ ਤੱਕ ਕੋਈ
ਇਹ ਵੀ ਜੀ ਹੁਣ ਸਟਾਫ ਦੀ ਘਾਟ ਹੈ ਇੱਥੇ ਵੀ।
ਹਾਂਜੀ।
ਇੱਕ ਲਾਈਨ 'ਤੇ ਅਹ, ਕਹਿੰਦੇ ਹੈਗਾ ਵਾ ਲਾਈਨਮੈਨ, ਅਤੇ ਹੁਣ ਲਾਈਨਾਂ ਜ਼ਿਆਦੀਆਂ ਲੰਮੀਆਂ ਵਾ।
ਹਾਂਜੀ।
ਕਹਿੰਦੇ ਜਦੋਂ ਹੁਣ ਕਹਿੰਦੇ ਫਾਲਟ ਪੈਂਦਾ ਵਾ, ਜਦੋਂ ਵੀ ਹਨੇਰੀ ਆਉਂਦੀ ਆ, ਉਦੋਂ ਫਿਰ ਮੁਸ਼ਕਿਲ ਆਉਂਦੀ ਇਸ ਚੀਜ਼ ਦੀ। ਫਿਰ ਫਾਲਟ ਕੱਢਣ ਕਹਿੰਦਾ ਦੋ ਦੋ ਦਿਨ ਵੀ ਲੱਗ ਜਾਂਦੇ ਇਹਨਾਂ ਨੂੰ। ਉਹਦਾ ਕਰਕੇ ਕਹਿੰਦੇ ਸਪਲਾਈ ਦੀ ਇਸ ਚੀਜ਼ ਦੀ ਦਿੱਕਤ ਆ ਰਹੀ ਆ। ਫਾਲਟ ਦੇ ਵਿੱਚ ਆਪਾਂ ਸਪਲਾਈ ਮਿਲਦੀ ਨਹੀਂ ਨਾ, ਕਿਉਂ ਲਾਈਨ ਹੋਲਡ ਉਹਦੇ ਹੀ ਚਲਾਵਾਂਗੇ।
ਤੇ ਕਿਸਾਨਾਂ ਦਾ ਕਹਿਣਾ ਕਿ ਜਿਹੜੀਆਂ ਤਾਰਾਂ ਜਿਹੜੀਆਂ ਥੱਲੇ ਡਿੱਗੀਆਂ ਪਈਆਂ ਤੇ ਫੋਨ ਤੋਂ ਵੀ।
ਉਹ ਉਹ ਤੇ ਵੀਰ ਜੀ ਇਹਨਾਂ ਨੇ ਕੱਸਣੀਆਂ ਵਾ ਬਾਹਰਲੇ ਸਟਾਫ ਨੇ, ਫੀਲਡ ਸਟਾਫ ਨੇ।
ਹਾਂਜੀ।
ਸਾਡੇ ਵੱਲੋਂ ਤੇ ਸਪਲਾਈ ਅਸੀਂ ਦੇਣੀ ਹੁੰਦੀ ਆ, ਸਾਡੇ ਵੱਲੋਂ ਸਪਲਾਈ ਚੱਲਣੀ ਆ।
ਜੀ।
ਅਸੀਂ ਜੇ ਫੀਡਰ ਕਲੀਅਰ ਆ ਤੇ ਅਸੀਂ ਟਰਾਈ ਲੈ ਕੇ ਚਲਾਉਣੇ ਆ, ਜੇ ਗਾੜੀ ਫਾਲਟ ਆ ਤੇ ਫਿਰ ਇੱਥੋਂ ਬ੍ਰੇਕਰ ਨਹੀਂ ਆਨ ਹੁੰਦਾ।
ਪਰ ਕਿਸਾਨਾਂ ਨੂੰ ਤਾਂ ਮੁਸ਼ਕਲਾਂ ਕਈ ਦਿਨਾਂ ਤੋਂ ਆ ਰਹੀਆਂ ਤੇ ਕਿਸਾਨ ਕਹਿ ਰਹੇ ਕਿ ਜਿਹੜੀ ਬਿਜਲੀ ਦੀ ਅਣਗਹਿਲੀ, ਬਿਜਲੀ ਮੁਲਾਜ਼ਮਾਂ ਦੀ ਅਣਗਹਿਲੀ ਕਾਰਨ ਜਿਹੜਾ ਤੁਹਾਨੂੰ
ਵੇਖੋ ਜੀ, ਉਹਦੇ ਵਿੱਚ ਆਪਾਂ ਅਣਗਹਿਲੀ ਕਹਿ ਨਹੀਂ ਸਕਦੇ, ਕਿਉਂਕਿ ਸਟਾਫ ਦੀ ਜਿਹੜੀ ਹੁਣ ਘਾਟ ਆ, ਸਟਾਫ ਦਾ ਤੁਹਾਨੂੰ ਪਤਾ ਹੀ ਆ ਵੀ ਹੈ ਵੀ ਨਹੀਂ ਕਿਤੇ, ਮੁਲਾਜ਼ਮ ਵੀ ਘੱਟ ਆ। ਇੱਕ ਉੱਧਰੋਂ ਮੀਂਹ ਮੀਂਹ ਝੱਖੜ ਦਾ ਵੀ ਜ਼ਿਆਦਾ ਹੁਣ ਸਿਸਟਮ ਚੱਲਣ ਡਿਆ ਵਾ। ਇਹ ਹੋਵੇ ਨਾ ਵੀ ਜਾਂ ਤਾਂ ਤੀਜੇ ਦਿਨ ਤੇ ਹਨੇਰੀ ਆ ਜਾਂਦੀ ਕੋਈ ਨਾ ਕੋਈ। ਉਹ ਫਿਰ ਕਹਿੰਦਾ ਜਿੰਨਾ ਕੁ ਫਾਲਟ ਨਿਕਲਦਾ ਵਾ ਤੇ ਉਹਨੇ ਕੁ ਉਹ ਕੱਢਦੇ ਆ, ਉਹ ਫਿਰ ਕਹਿੰਦਾ ਬਾਕੀ ਗਾੜੀ ਬੰਦ ਰਹਿੰਦਾ ਉਸ ਹਿਸਾਬ ਨਾਲ। ਹੁਣ ਦੋ ਤਿੰਨ ਦਿਨ ਹੋ ਗਏ ਜੋੜ ਸਿੰਘ ਦੇ ਆ ਰਹੀ ਪ੍ਰੋਬਲਮ ਅਤੇ ਘੁੱਲੇ ਵਾਲੇ ਦੀ ਆ ਰਹੀ ਆ। ਉਹ ਵੀ ਕੱਲ੍ਹ ਕੱਲ੍ਹ ਵੀ ਰਾਤੀ ਗਏ ਕੱਢਦੇ ਫਾਲਟ, ਪਰ ਅਜੇ ਤੱਕ ਫਾਲਟ ਕਿਸੇ ਦਾ ਲੱਭਾ ਨਹੀਂ। ਇਹਦੇ ਵਿੱਚ ਮੈਂ ਇੱਕ ਚੀਜ਼ ਕਹੂੰਗਾ, ਕਿਸਾਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਸਟਾਫ ਦੀ ਘਾਟ ਆ, ਜਿੱਥੇ ਕੋਈ ਫਾਲਟ ਆ ਤੁਹਾਨੂੰ ਨਜ਼ਰ ਆਉਂਦਾ ਤੇ ਤੁਸੀਂ ਜ਼ਰੂਰ ਦੱਸੋ। ਜੇ ਤੁਸੀਂ ਦੱਸੋਗੇ ਤਾਂ ਉਹਦਾ ਮਸਲਾ ਛੇਤੀ ਹੱਲ ਹੋ ਜਾਊਗਾ। ਜੇ ਤੁਸੀਂ ਦੱਸੋਗੇ ਨਹੀਂ, ਵੇਖ ਕੇ ਕਹੋਗੇ ਵੀ ਉਹ ਮਹਿਕਮੇ ਲੈਣ ਕੇ ਵੇਖਣ, ਕਿਉਂਕਿ ਲਾਈਨਾਂ ਬਹੁਤ ਲੰਬੀਆਂ ਵਾ, ਸਟਾਫ ਇੱਕ ਤੇ ਹੈ ਦੋ ਸਾਰੇ ਲਾਈਨ ਬਣੇ ਜੀ ਇੱਥੇ। ਸਭਰਾ ਫੀਡਰ ਦਸ ਫੀਡਰ ਚੱਲ ਰਹੇ ਸਭਰਾ ਤੋਂ ਏ ਪੀ, ਦੋ ਯੂ ਪੀ ਐਸ ਚੱਲ ਰਹੇ, ਇੱਕ ਅਰਬਨ ਚੱਲ ਰਿਹਾ। ਤੇ ਹੁਣ ਉਹ ਦੋ ਜਣੇ ਕਿੱਧਰ ਕਿੱਧਰ ਹੋ ਸਕਦੇ ਜੀ? ਜੇ ਹੁਣ ਨਾਲ ਸਾਥ ਦੇ ਪਬਲਿਕ ਨੂੰ ਚਾਹੀਦਾ ਸਾਥ ਦੇਵੇ, ਨਾਲ ਸਹਿਯੋਗ ਦੇਵੇ, ਸਹਿਯੋਗ ਦੇ ਕੇ ਫਾਲਟ ਕਹਿੰਦਾ ਜਿੱਥੇ ਹੈਗਾ ਨਾਲ ਦੱਸਿਆ ਜਾਵੇ, ਉਹ ਜਾ ਕੇ ਮੁਲਾਜ਼ਮ ਉੱਥੇ ਫਾਲਟ ਕੱਢਣ, ਚਲੋ ਆਪਾਂ ਨੂੰ ਵੀ ਸਪਲਾਈ ਪੂਰੀ ਮਿਲੇ, ਕਲੀਅਰ ਹੋਵੇ। ਅਸੀਂ ਤਾਂ ਇਹੋ ਚੀਜ਼ ਚਾਹ ਰਹੇ ਹਾਂ ਜੀ।
ਜਿਹੜੀਆਂ ਥੱਲੇ ਤਾਰਾਂ ਡਿੱਗੀਆਂ ਉਹ ਕਿੰਨੇ ਦਿਨਾਂ ਤੱਕ ਜਿਹੜੀਆਂ ਠੀਕ ਕੀਤੀਆਂ ਜਾਣਗੀਆਂ?
ਵੇਖੋ ਜੀ, ਉਹ ਤੇ ਦੱਸ ਸਕਦੇ ਆ ਕਹਿੰਦੇ ਜੀ ਬਾਹਰਲੇ ਜੇਈ ਅਤੇ ਐਸ ਡੀ ਓ ਸਾਹਿਬ, ਉਹ ਤਾਂ ਸਾਡੇ ਵੱਸ ਦੀ ਗੱਲ ਨਹੀਂ। ਸਾਡਾ ਤਾਂ ਅੰਦਰ ਦੱਸੋ ਜੀ, ਸਾਡੇ ਅੰਦਰ ਜੇ ਹੈਗਾ ਕੋਈ ਇੱਥੇ ਫਾਲਟ ਅਸੀਂ ਉਹ ਦੱਸ ਸਕਦੇ ਹਾਂ, ਦੂਜਾ ਤਾਂ ਅਸੀਂ ਬਾਹਰ ਦੱਸ ਨਹੀਂ ਸਕਦੇ ਜੀ। ਬਾਹਰ ਕਿਉਂਕਿ ਅਸੀਂ ਲਾਈਨ 'ਤੇ ਗਏ ਨਹੀਂ ਆ, ਬਾਹਰ ਸਾਨੂੰ ਪਤਾ ਨਹੀਂ ਆ ਕਿੱਧਰ ਨੂੰ ਲਾਈਨਾਂ ਜਾ ਰਹੀਆਂ ਅਤੇ ਕਿੱਥੇ ਤਾਰਾਂ ਨੀਵੀਆਂ ਕਿੱਥੇ ਨਹੀਂ। ਉਹ ਫਿਰ ਐਸ ਡੀ ਓ ਅਤੇ ਜੇਈ ਨਾਲ ਗੱਲ ਕਰਨੀ ਪਏਗੀ।